ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਮੈਂ ਤੁਹਾਨੂੰ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ ਤੇ ਸੁਣੋ ਤੇ ਇਸ ਦਾ ਆਨੰਦ ਮਾਣੋ ਜੀ। ਇਹ ਬਹੁਤ ਸੋਹਣਾ ਤੇ ਪਿਆਰਾ ਪੰਜਾਬੀ ਲੋਕ ਗੀਤ ਹੈ। ਤੇ ਇਹ ਇੱਕ ਤੁਹਾਨੂੰ ਮੈਂ ਗੱਲ ਦੱਸਦੀ ਹਾਂ, ਇਸ ਤਰ੍ਹਾਂ ਦਾ ਲੋਕ ਗੀਤ ਬਣਿਆ ਹੈ ਕੇਲੇ ਦਾ ਤੇ ਅੰਬ ਦਾ। ਜਿਵੇਂ ਪਹਿਲੇ ਲੋਕ ਪੁਰਾਣੇ ਅੰਬ ਲਾਉਂਦੇ ਸੀ ਤੇ ਨਾਲ ਕੇਲਾ ਜ਼ਰੂਰ ਲਾਉਂਦੇ ਸੀ। ਜੇ ਕੇਲਾ ਨਹੀਂ ਸੀ ਲਾਉਂਦੇ ਤੇ ਅੰਬ ਦੀ ਅੰਬ ਕਹਿੰਦੇ ਸੀ ਹੁੰਦਾ ਨਹੀਂ। ਤੇ ਆਮ ਹੀ ਲੋਕ ਕਹਿੰਦੇ ਸੀ ਵੀ ਸਿਆਣੇ ਲੋਕ ਵੀ ਅੰਬ ਦੀ ਰੱਖ ਹੁ ਅੰਬ ਦੀ ਰੱਖ ਕੇਲਾ ਹੁੰਦਾ ਹੈ ਤੇ ਤਾਂ ਕਰਕੇ ਨਾਲ ਲਾਇਆ ਜਾਂਦਾ ਹੈ। ਜਦੋਂ ਅੰਬ ਦੇ ਬੂਟੇ ਨੂੰ ਫਲ ਲੱਗਦਾ ਸੀ, ਵੱਡਾ ਹੋ ਜਾਂਦਾ ਸੀ ਤੇ ਕੇਲੇ ਦਾ ਬੂਟਾ ਪੱਟਿਆ ਜਾਂਦਾ ਸੀ। ਤੇ ਇਹ ਇਸੇ ਤਰ੍ਹਾਂ ਦਾ ਇੱਕ ਪੰਜਾਬੀ ਲੋਕ ਗੀਤ ਹੈ ਤੇ ਸੁਣੋ ਤੇ ਇਸ ਦਾ ਆਨੰਦ ਮਾਣੋ ਜੀ। ਨਹੀਂ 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 ਬਾਬਲ ਬਾਗ ਲਵਾਇਆ, ਵਿੱਚ ਉਹਦੇ ਕੇਲਾ ਈ ਨਹੀਂ। ਨਹੀਂ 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 ਬਾਬਲ ਬਾਗ ਲਵਾਇਆ, ਵਿੱਚ ਉਹਦੇ ਕੇਲਾ ਈ ਨਹੀਂ। ਨਹੀਂ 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 ਕੇਲੇ ਤਾਂ ਲਾਏ ਬਥੇਰੇ, ਕੇਲਿਆਂ ਨੂੰ ਛੱਲੀਆਂ ਈ ਨਹੀਂ। ਨਹੀਂ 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 ਕੇਲੇ ਤਾਂ ਲਾਏ ਬਥੇਰੇ, ਕੇਲਿਆਂ ਨੂੰ ਛੱਲੀਆਂ ਈ ਨਹੀਂ। ਨਹੀਂ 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 ਛੱਲੀਆਂ ਤਾਂ ਲੱਗੀਆਂ ਬਥੇਰੀਆਂ, ਅੰਮਾ ਸਾਨੂੰ ਘੱਲੀਆਂ ਈ ਨਹੀਂ। ਨਹੀਂ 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 ਛੱਲੀਆਂ ਤਾਂ ਲੱਗੀਆਂ ਬਥੇਰੀਆਂ, ਅੰਮਾ ਸਾਨੂੰ ਘੱਲੀਆਂ ਈ ਨਹੀਂ। ਨਹੀਂ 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 ਕੱਲੀ ਛੱਲੀਆਂ ਤਾਂ ਘੱਲੀਆਂ ਪੰਸੇਰੀਆਂ, ਸੱਸੂ ਸਾਨੂੰ ਦੱਸੀਆਂ ਈ ਨਹੀਂ। ਨਹੀਂ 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 ਮਾਂ ਨੇ ਤਾਂ ਭੇਜੀਆਂ ਪਸੇਰੀਆਂ, ਸੱਸੂ ਸਾਨੂੰ ਦੱਸੀਆਂ ਈ ਨਹੀਂ। ਨਹੀਂ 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 ਛੱਜ ਤੇ ਭਰੀ ਆਏ ਪੂਣੀਆਂ, ਚਰਖਾ ਕੱਤਿਆ ਈ ਨਹੀਂ। ਨਹੀਂ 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 ਛੱਜ ਤੇ ਭਰੀ ਆਏ ਪੂਣੀਆਂ, ਚਰਖਾ ਕੱਤਿਆ ਈ ਨਹੀਂ। ਨਹੀਂ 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 ਚਰਖਾ ਤਾਂ ਕੱਤਿਆ ਬਥੇਰਾ, ਸਹੇਲੀਆਂ ਤਾਂ ਆਈਆਂ ਈ ਨਹੀਂ। ਨਹੀਂ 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 ਚਰਖਾ ਤਾਂ ਕੱਤਿਆ ਬਥੇਰਾ, ਸਹੇਲੀਆਂ ਤਾਂ ਆਈਆਂ ਈ ਨਹੀਂ। ਨਹੀਂ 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 ਸਹੇਲੀਆਂ ਤੇ ਆਈਆਂ ਬਥੇਰੀਆਂ, ਵਿੱਚ ਹੀ ਅੰਮਾ ਜਾਈਆਂ ਈ ਨਹੀਂ। ਨਹੀਂ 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 ਸਹੇਲੀਆਂ ਤੇ ਆਈਆਂ ਬਥੇਰੀਆਂ, ਵਿੱਚ ਹੀ ਅੰਮਾ ਜਾਈਆਂ ਈ ਨਹੀਂ। ਨਹੀਂ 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 ਵਿਹੜਾ ਤੇ ਭਰਿਆ ਏ ਮਾਸੀਆਂ, ਵਿੱਚ ਮੇਰੀ ਅੰਬੜੀ ਨਹੀਂ। ਨਹੀਂ ਨਹੀਂ ਨਹੀਂ, ਵਿਹੜਾ ਤੇ ਭਰਿਆ ਏ ਮਾਸੀਆਂ, ਵਿੱਚ ਮੇਰੀ ਅੰਬੜੀ ਨਹੀਂ। ਨਹੀਂ ਨਹੀਂ ਨਹੀਂ, ਵੀਰੇ ਨੇ ਬਾਗ ਲਵਾਇਆ, ਵਿੱਚ ਅੰਬ ਬੂਟਾ ਈ ਨਹੀਂ। ਨਹੀਂ ਨਹੀਂ ਨਹੀਂ, ਵੀਰੇ ਨੇ ਬਾਗ ਲਵਾਇਆ, ਵਿੱਚ ਅੰਬ ਬੂਟਾ ਈ ਨਹੀਂ। ਨਹੀਂ ਨਹੀਂ ਨਹੀਂ, ਅੰਬ ਅੰਬ ਤਾਂ ਲਾਏ ਬਥੇਰੇ, ਅੰਬੀਆਂ ਲੱਗੀਆਂ ਈ ਨਹੀਂ। ਨਹੀਂ ਨਹੀਂ ਨਹੀਂ, ਅੰਬ ਤਾਂ ਲਾਏ ਬਥੇਰੇ, ਅੰਬੀਆਂ ਲੱਗੀਆਂ ਈ ਨਹੀਂ। ਨਹੀਂ ਨਹੀਂ ਨਹੀਂ, ਅੰਬੀਆਂ ਤਾਂ ਲੱਗੀਆਂ ਬਥੇਰੀਆਂ, ਭਾਬੋ ਸਾਨੂੰ ਭੇਜੀਆਂ ਈ ਨਹੀਂ। ਨਹੀਂ ਨਹੀਂ ਨਹੀਂ, ਅੰਬੀਆਂ ਤੇ ਲੱਗੀਆਂ ਬਥੇਰੀਆਂ, ਭਾਬੋ ਸਾਨੂੰ ਭੇਜੀਆਂ ਈ ਨਹੀਂ। ਨਹੀਂ ਨਹੀਂ ਨਹੀਂ, ਭਾਬੋ ਨੇ ਤਾਂ ਭੇਜੀਆਂ ਪਸੇਰੀਆਂ, ਨੰਦੇ ਸਾਨੂੰ ਦੱਸੀਆਂ ਈ ਨਹੀਂ। ਨਹੀਂ ਨਹੀਂ ਨਹੀਂ, ਭਾਬੋ ਨੇ ਤਾਂ ਭੇਜੀਆਂ ਪਸੇਰੀਆਂ, ਨਣਦੇ ਨੇ ਦੱਸੀਆਂ ਈ ਨਹੀਂ। ਨਹੀਂ ਨਹੀਂ ਨਹੀਂ, ਛੱਜ ਤਾਂ ਭਰਿਆ ਏ ਪੂਣੀਆਂ, ਚਰਖਾ ਕੱਤਿਆ ਈ ਨਹੀਂ। ਨਹੀਂ ਨਹੀਂ ਨਹੀਂ, ਛੱਜ ਤੇ ਭਰਿਆ ਏ ਪੂਣੀਆਂ, ਚਰਖਾ ਕੱਤਿਆ ਈ ਨਹੀਂ। ਨਹੀਂ ਨਹੀਂ ਨਹੀਂ, ਚਰਖਾ ਤੇ ਕੱਤਿਆ ਬਥੇਰਾ, ਸਹੇਲੀਆਂ ਤੇ ਆਈਆਂ ਈ ਨਹੀਂ। ਨਹੀਂ ਨਹੀਂ ਨਹੀਂ, ਚਰਖਾ ਤੇ ਕੱਤਿਆ ਬਥੇਰਾ, ਸਹੇਲੀਆਂ ਤੇ ਆਈਆਂ ਈ ਨਹੀਂ। ਨਹੀਂ ਨਹੀਂ ਨਹੀਂ, ਸਹੇਲੀਆਂ ਤੇ ਆਈਆਂ ਬਥੇਰੀਆਂ, ਵਿੱਚ ਅੰਮਾਂ ਜਾਈਆਂ ਈ ਨਹੀਂ। ਨਹੀਂ ਨਹੀਂ ਨਹੀਂ, ਸਹੇਲੀਆਂ ਤੇ ਆਈਆਂ ਬਥੇਰੀਆਂ, ਵਿੱਚ ਅੰਮਾਂ ਜਾਈਆਂ ਈ ਨਹੀਂ। ਨਹੀਂ ਨਹੀਂ ਨਹੀਂ, ਵਿਹੜਾ ਤੇ ਭਰਿਆ ਏ। ਨਹੀਂ ਨਹੀਂ ਨਹੀਂ, ਚੌਂਕਾ ਤੇ ਭਰਿਆ ਏ ਚਾਚੀਆਂ, ਵਿੱਚ ਮੇਰੀ ਅੰਬੜੀ ਨਹੀਂ। ਨਹੀਂ ਨਹੀਂ ਨਹੀਂ, ਵਿਹੜਾ ਤੇ ਭਰਿਆ ਏ ਚਾਚੀਆਂ, ਵਿੱਚ ਮੇਰੀ ਅੰਬੜੀ ਨਹੀਂ। ਨਹੀਂ ਨਹੀਂ ਨਹੀਂ, ਬਾਬਲ ਬਾਗ ਲਵਾਇਆ, ਵਿੱਚ ਉਹਦੇ ਕੇਲਾ ਈ ਨਹੀਂ। ਨਹੀਂ ਨਹੀਂ ਨਹੀਂ, ਵੀਰੇ ਨੇ ਬਾਗ ਲਵਾਇਆ, ਵਿੱਚ ਅੰਬ ਬੂਟਾ ਈ ਨਹੀਂ। ਨਹੀਂ ਨਹੀਂ ਨਹੀਂ, ਵੀਰੇ ਨੇ ਬਾਗ ਲਵਾਇਆ, ਵਿੱਚ ਅੰਬ ਬੂਟਾ ਈ ਨਹੀਂ। ਲਓ ਜੀ, ਇਹ ਇੱਕ ਲਹਿੰਦੇ ਪੰਜਾਬ ਦਾ ਪੰਜਾਬੀ ਲੋਕ ਗੀਤ ਹੈ, ਉੱਧਰੋਂ ਆਇਆ ਹੈ। ਭਾਵੇਂ ਤਾਂ ਇਹਨੂੰ ਇਵੇਂ ਗਾ ਲਓ ਅਤੇ ਭਾਵੇਂ ਢੋਲਕੀ 'ਤੇ ਗਾ ਲਓ, ਪਰਾਤ 'ਤੇ ਗਾ ਲਓ, ਜਿਵੇਂ ਮਰਜ਼ੀ, ਉਹ ਤਾਂ ਤੁਹਾਡੀ ਮਰਜ਼ੀ ਹੈ। ਪਰ ਇਹ ਬਹੁਤ ਪਿਆਰਾ ਪੰਜਾਬੀ ਲੋਕ ਗੀਤ ਹੈ ਅਤੇ ਤੁਸੀਂ ਇਸ ਨੂੰ ਸੁਣੋ ਅਤੇ ਇਸ ਦਾ ਆਨੰਦ ਮਾਣੋ ਜੀ। ਮੈਨੂੰ ਦਿਓ ਆਗਿਆ, ਕੱਲ੍ਹ ਨੂੰ ਫੇਰ ਮਿਲਦੇ ਹਾਂ। ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।